ਸ੍ਰੀ ਪਦਵਤੀ ਜੀ ਸਹਾਇ ਰਾਤਰੀ ਪਦਵਤੀ ਜੀ ਦਾ ਪਾਠ ਰਹੀ ਦਸਤੈ ਪਰਿਥਮ ਪਦਵਤੀ ਤੁਮਰ ਕੈ ਗੁਰੂ ਨਾਨਕ ਲਾਈ ਤੇ ਆਏ ਮੇ ਰੰਗਤ ਗੁਤੇ ਅਮਰਤਾ ਕਾਂਨ ਦਾਸਰ ਹੋਇ ਸਹਾਇ ਹਰ ਜਨ ਹਰ ਗੁਪਿੰਦਨ ਸਿਮਰਹੁ ਸ੍ਰੀ ਹਰਿ ਨਾਮ ਆਏ ਜਗੇ ਕ੍ਰਿਸ਼ਨ ਤੇ ਆਈਐ ਜਿਤਿਥੇ ਸਤਿਗੁਜਾਇ ਤੇਹ ਪਹਦਰ ਸਿਮਰਿਆ ਹਰ ਨਾਨਦਿਆ ਬੈਠਾ ਹਾਏ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾ ਪਾਤਸ਼ਾਹਿਆਂ ਦੇ ਦੂਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣ ਜੀ ਦਾ ਧਿਆਨ ਧਰ ਕੇ ਬੋਲ ਰੇ ਜੋਹਾਂ ਸਾਹਿਬ ਜਾਦਿਆਂ ਚਾੜੀਆਂ ਮੁਕਤੇਆਂ ਸਾਠੀਆਂ ਜਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵਾਡੇ ਛਕੇ ਆ ਦੇਖ ਤਰਾਏ ਦੇਖ ਵਾਹੀ ਜੇ ਸਕੇ ਅੰਦਰਖੀ ਤਾ ਦਰਾਂ ਪਿਆਰਿਆਂ ਸੁਤਿਆਰਾਂ ਦੀ ਕਮਾਈ ਦਾ ਤਿਆਗ ਧਰ ਕੇ ਖਾਲਸਾ ਦੀ ਬਲ ਜੇ ਸਨਾ ਸੰਗ ਸਗੜੀਆਂ ਨੇ ਧਰਮ へ ਦਸੀਸ ਦਿੱਤੇ ਤੰਦ ਤੰਦ ਕਟਾਈ ਖੋਪਰੀਆਂ ਲੁਹਾਈਆਂ ਚਰ ਕਰੀਆਂ ਤੇ ਚਰੇ ਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਤਰ੍ਹਾਂ ਨੇ ਹਾਰੇ ਆ ਸਿਖੇ ਕੀਰਤ ਸਵਾਖਾ ਨਾਲ ਨਿਭਾਹੀ ਸਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੋਲ ਰੇ ਕੰਜਾ ਤੱਕ ਤਾ ਸਰਬੱਤ ਗੁਰਦਵਾਰਾਂ ਦੇ ਅਰਜਾਣ ਧਰ ਕੇ ਬਹ ਲਜੇ ਵਾਹਿਗੁਰੂ ਬੇਠਵੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਤੁਹਾਰੀ ਗੁਰੂ ਵਾਹਿਗੁਰੂ ਧਾਰਹਿ ਗੁਰ ਚਨਿਆਵੇ ਜਿਤੇ ਆਉਣ ਦਾ ਸੁਦਕਾਲ ਸਰਬਤੂ ਭੇ ਜਹਾਂ ਜਹ ਖਾਲਸਾ ਜੀ ਸਾਹਿਬ ਆਦਰ ਚਿਹਰਿਆ ਇੱਕ ਦੇਖ ਦੇਖ ਪਤਾ ਕਰਦੀ ਪਹਿਛਾਨ ਪਦ ਕੀ ਜੇਤ ਸ੍ਰੀ ਸੈੰਤ ਸਹਾਇ ਹਰ ਸਿੱਖੀ ਕੇ ਭੋਲ ਭਾਂਦੇ ਬੋਲੋ ਜੇ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਣ ਕੇ ਇਸ ਤਨ ਦਾਣ ਤਨ ਬੇਕ ਦਾਣ ਸਹਾ ਦਾਣ ਪ੍ਰੋਸਾ ਦਾਣ ਦਾਣਾ ਸੰਨ ਦਾਣ ਦਾਣ ਤੇਰੇ ਅਵਸਥਾ ਦੇ ਦਰਸ਼ਨ ਇਸ਼ਾਨ ਚਮਕੀਆਂ ਝੰਡੇ ਬੰਗੇ ਜੋ ਜੋ ਗਿਆਨ ਧਰਮ ਕਾ ਜਾਏ ਕਹਰ ਬੋਲ ਜੇ ਸਿਖਾ ਦਾ ਮਾਨਣੀ ਮਾ ਮਾਤੀ ਉੱਚੀ ਮਤ ਪਤ ਦਾ ਰਾਖਾ ਰੱਬਾ ਜੀ ਕਰੋ ਇਹ ਕਾਲ ਪਰ ਗਿਆ ਆਪਣੇ ਪੰਥ ਦੇ ਸਦਾ ਸਹਾਇਤਾ ਕਰ ਦਿਓ ਸ੍ਰੀ ਨਨਕਾਣਾ ਸਾਹਿਬ ਤੋਂ ਗੁਰਦੁਆਰੇ ਗੁਰਤ ਅਮਾਦੇ ਜਿਨ੍ਹਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਗੁਰਦੁਰ ਚੇਵੀ ਨਾਰੇ ਤੇ ਸੇਵਾ ਕਪਾਲ ਦਾ ਦਾਨ ਖਾਲਸਾ ਜੀ ਨੂੰ ਬਹਿ ਕਿਸ਼ੋ ਏ ਨਿਮਾਣਿਆਂ ਦੇ ਮਾਨ ਨਿਤਾਲਿਆਂ ਦੇ ਤਾਨ ਨਿਯੋਟਿਆਂ ਦੀ ਓਟ ਸਚਿਕਤਾ ਵਾਹਿਗੁਰੂ ਧੰਨ ਧੰਨ ਸਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿ ਮਤ ਪ੍ਰਭਾਤ ਚਾਰ ਪਹਿਰ ਰਹਿਣ ਸੁਖ ਅਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪਦੇ ਧਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧਨ ਧਨ ਬਾਬਾ ਦੀਪ ਸਿੰਘ ਦੇ ਪਾਵਨ ਪਿਤਰਾਂ ਸਾਨ ਦੂਰ ਦੁਆਰਾ ਸ਼ਹੀਦ ਗੰਗਸਾਹੂ ਜੀ ਦੇ ਪਾਵਨ ਦਰਬਾਰ ਦੇ ਅੰਦਰ ਆਪ ਜੀ ਸੁੰਦਰ ਕਿਨਾਰੇ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਵਰ ਹੋ ਕੇ ਸੰਤਤ ਨੂੰ ਦਰਸ਼ਨ ਦੇਣ ਦੇ ਵਿੱਚ ਦੇ ਹੋਏ ਪਾਵਨ ਹੁਕਮਨਾਮਾ ਗਲਦ ਤੇ ਰਹਾਲ ਕਰੂ ਸਰਬ ਸੰਗਤੀਆਂ ਹਾਜ਼ਰੀਆਂ ਦਿਲ ਫਰਤੇਗਾ ਹਾਜ਼ਰ ਤੇ ਪਰਮਾਣ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਅਸਾ ਪਾਵਨ ਕਰੋ ਪਰ ਦੁੱਖ ਆਸਨ ਅਸਥਾਨ ਤੋਂ ਪ੍ਰਕਾਸ਼ ਸੰਸਾਨ ਤੇ ਕਲਿਆਣ ਦੀਆਂ ਗਿਆ ਬਖਸ਼ੋ ਜੀ ਰਸਤੇ ਦੀ ਬਾਦ ਕਾਰ ਤੇ ਅੰਗ ਸੰਗ ਸਹਾਇ ਹੋਣਾ ਤੇ ਪਿਆਰੇ ਮੇਰੇ ਜਿਨਾ ਬਿਨੇ ਆਤਰਾ ਨਾਮ ਚੇਦਿਆ ¡Ole!